ਦੋ ਕਾਰਨ ਹੈ ਕਿ ਕਿਉਂ ਰਿਜੈਕਟ ਹੋਇਆ ਇਹਦੀ ਪਿਸ਼ੋਕਣ 'ਚ ਜਾਣਾ ਪਊਗਾ ਥੋੜਾ ਜਿਹਾ ਉੱਥੇ ਜਿਸ ਕਿਸਮ ਦੀ ਝਾਂਕੀ ਤਿਆਰ ਕੀਤੀ ਗਈ ਉਹ ਝਾਂਕੀ ਉੱਥੇ ਜਾ ਕੇ ਰਿਜੈਕਟ ਹੋ ਗਈ ਰਿਜੈਕਟ ਹੋ ਗਈ ਉੱਥੇ ਉਹਨਾਂ ਨੇ ਕਿਹਾ ਜੀ ਕਿਉਂ ਰਿਜੈਕਟ ਕਰ ਰਹੇ ਉਹਨਾਂ ਨੇ ਕਿਹਾ ਕੋਈ ਇਹਨੂੰ ਨਵੀਂ ਚੀਜ਼ ਇਸ ਚ ਐਡ ਕਰੋ ਇਹਦੀ ਥੀਮ ਜਿਹੜੀ ਹੈ ਇੰਪਰੂਵ ਦਿਸ ਥੀਮ ਇੰਪਰੂਵ ਦ ਪ੍ਰੈਜੈਂਟੇਸ਼ਨ ਐ ਕੋਈ ਸੁਧਾਰੋ ਇਹਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਓ ਤੇ ਇੱਥੇ ਜਿਹੜੇ ਮਾਰਤੀ ਬੈਠੇ ਸੀਗੇ ਝੋਲੀ ਚੱਕ ਇਹਨਾਂ ਨੇ ਅੱਜ ਜਿਨ੍ਹਾਂ ਨੂੰ ਡਿਊਟੀਆਂ ਲਾ ਰੱਖੀਆਂ ਜਿਹੜੇ ਇਹਨਾਂ ਦੇ ਨਾਲ ਹਾਂ ਚ ਹਾਂ ਮਿਲਾਂਦੇ ਐ ਉਹਨਾਂ ਨੇ ਇਹਨਾਂ ਦੇ ਹੁਕਮ ਮੰਨ ਕੇ ਅੱਗੇ ਫੋਟੋ ਲਾਤੀ ਝਾਕੀ ਦੇ ਕੇਜਰੀਵਾਲ ਸਾਹਿਬ ਦੀ ਤੇ ਉਹਨਾਂ ਨੇ ਕਿਹਾ ਤੁਸੀਂ ਮਜ਼ਾਕ ਕਰੀ ਜਾਂਦੇ ਹੋ ਆ ਇਸ ਨੈਸ਼ਨਲ ਇਵੈਂਟ ਜਿਹਦੇ ਤੁਸੀਂ ਕਰ ਰਹੇ ਹੋ ਇਹਦੇ ਵਿੱਚ ਇਹਨਾਂ ਦੀ ਤੁਸੀਂ ਤਸਵੀਰ ਕਿਵੇਂ ਲਾਓਗੇ ਕਹਿੰਦੇ ਜੀ ਤਸਵੀਰ ਤਾਂ ਲੱਗੂਗੀ ਕੋਈ ਰੈਪਿਟੇਸ਼ਨ ਪੰਜਾਬ ਦੇ ਨਾਲ ਹੋਈ ਹੈ ਜੀ ਜਿਹੜੀ ਇੱਥੇ ਆ ਜਿਹੜੀ ਕਲੀਨਿਕ ਨੂੰ ਲੈ ਕੇ ਆਮ ਆਦਮੀ ਕਲੀਨਿਕ ਨੂੰ ਲੈ ਕੇ ਇਹਨਾਂ ਨੇ ਰੌਲਾ ਪਾਇਆ ਪ੍ਰੈਸੀਜਲੀ ਦੈਟ ਇਜ਼ ਦ ਸੇਮ ਸਟੋਰੀਸ ਆ ਉਹਨਾਂ ਨੇ ਕਿਹਾ ਨਹੀਂ ਲੱਗੂਗਾ ਉਹਨਾਂ ਨੇ ਇਨਫੈਕਟ ਜਿਹੜੇ ਸੈਰੇਮੋਨੀਅਲ ਵਿੰਗ ਹੈ ਆਰਮੀ ਦਾ ਆ ਜਿਹੜੀ ਚਾਂਕੀ ਹੈ ਇਹਦਾ ਸਾਰੇ ਦਾ ਸਾਰਾ ਕੰਟਰੋਲ ਉੱਥੇ ਜੋ ਮੋਨੀਟਰ ਕਰਦੇ ਐ ਸਾਰਿਆਂ ਨੂੰ ਕਿਸ ਤਰ੍ਹਾਂ ਟਾਈਮ ਬਾਉਂਡ ਨੂੰ ਚਲਨੀ ਹੈ ਬ੍ਰੇਡ ਆਰਮੀ ਕਰਦੀ ਹੈ ਆਰਮੀ ਦੇ ਸੈਰਮੋਨੀਅਲ ਵਿੰਗ ਦੇ ਸੈਰਮਨ ਸੈਰਮੋਨੀਅਲ ਵਿੰਗ ਦੇ ਅਫਸਰ ਨੇ ਮਨੂ ਦੇ ਸੈਕਿੰਡ ਅਸਤਾ ਉਹਨਾਂ ਨੂੰ ਹੈ ਕਿ ਅਜੇ ਤੁਸੀਂ ਫੋਟੋਆਂ ਲੈਣੀਆਂ ਐ ਕਰੋ ਚਾਕੀ ਦੇ ਪੈਸੇ ਕਿਉਂ ਲਾਈ ਜਾਂਦੇ ਹੋ ਇਹ ਦੋਨਾਂ ਮਾਰਥੀਆਂ ਨੂੰ ਭੇਜ ਦਿਓ ਇਹਨਾਂ ਨੂੰ ਅਪਰੇਡ ਚ ਤੋਰ ਦਿਨੇ ਦਿਖਾ ਦਿੰਨੇ ਪੰਜਾਬ ਦਾ ਆ ਰੂਪ ਉਹ ਕਹਿੰਦੇ ਨੇ ਜਦੋਂ ਮੈਂ ਕੋਖਿਆ ਕੱਲ ਮੈਂ ਭਾਇ ਮੈਂ ਕਿਹਾ ਮੈਨੂੰ ਵੀ ਠੇਸ ਪੁੰਚੀ ਸਾਡੇ ਨਾਲ ਕਿਉਂ ਇਸ ਕਿਸਮ ਦਾ ਕਿਉਂ ਹੋਣਾ ਚਾਹੀਦਾ ਸੀ ਕੀ ਕਾਰਨ ਹੈ ਕਿਉਂਕਿ ਮੈਂ ਇਸ ਕਰਕੇ ਇਹਨਾਂ ਨੂੰ ਨਾ ਦਾ ਇਹਨਾਂ ਨੂੰ ਦੋਸ਼ ਦਿੱਤਾ ਮੇਰੇ ਤੇ ਭਾਵਨਾ ਇੱਕ ਪੰਜਾਬੀ ਮਨੁੱਖ ਸੀ ਪੰਜਾਬ ਨੂੰ ਆਪਣਾ ਇਤਿਹਾਸ ਆਪਣਾ ਵਿਰਸਾ ਦਿਖਾਉਣ ਦਾ ਮੌਕ ਆੜ ਤੇ ਹੇਟਾ ਨਿਕਲਿਆ ਕਿ ਫੋਟੋਆਂ ਨਿਕਲੀਆਂ ਦੋ ਇੱਕ ਭਗਵੰਦ ਮਾਨ ਜੀ ਦੇ ਨਿਕਲੇ ਇੱਕ ਕੇਜਰੀਵਾਲ ਸਾਹਿਬ ਦੀ ਫੋਟੋ ਸਾ ਫੋਟੋ ਦੇ ਨਾਲ ਐਡਾ ਪਿਆਰ ਹੋ ਗਿਆ ਵਿਰਸਾ ਤੁਹਾਨੂੰ ਆਹ ਵਿਰਸਾ ਹੈ ਪੰਜਾਬ ਦਾ ਆ ਨਵੀਂ ਚੀਜ਼ ਹੈ ਪੰਜਾਬ ਦੀ